ਰੋਜ਼ ਦੀ ਗੱਲਾਂ ਇਹੀ ਹੁੰਦੀ ਸੀਗੀ ਸਾਲ ਤੱਕ।
ਮੈਂ ਕਹਿਣਾ ਤੂੰ ਸ਼ੁਰੂ ਕਰ, ਮੈਂ ਤੇਰੇ ਨਾਲ ਆ।
ਤੇ ਤੁਸੀਂ ਆਪਣੀ ਵੀ ਜੌਬ ਛੱਡ ਕੇ, ਦੁਬਈ ਛੱਡ ਕੇ ਵਾਪਸ ਆ ਗਏ?
ਭਾਜੀ, ਕਿਆ ਕਰਨਾ, ਜੋਬ 'ਚ ਲੋਕਾਂ ਦੀ ਮਿੰਨਤਾਂ ਕਰਨੀਆਂ, ਠੀਕ ਹੈ ਜੀ। ਫਿਰ ਦੁਬਈ ਚਲੇ ਗਏ, ਸਾਊਦੀ ਅਰਬ ਚਲੇ ਗਏ, ਜਿੱਦਾ ਚਲੇ ਗਏ, ਸ਼ੇਖ ਦੇ ਘਰੇ ਚਲੇ ਗਏ, ਫੋਰਚੂਨ ਗ੍ਰੈਂਡ ਹੋਟਲ ਡੀਰਾ 'ਚ ਚਲੇ ਗਏ ਜੀ। ਉੱਥੇ ਕੰਮ ਫੜਿਆ, ਉੱਥੇ ਮਾਲਿਕ ਬੜਾ ਖੁਸ਼ ਸੀਗਾ। ਕਦੀ ਜੱਜ ਦੀ ਗੱਡੀ ਚਲਾਈ ਜੀ, ਕਦੀ ਵਕੀਲ ਦੀ ਗੱਡੀਆਂ ਚਲਾਈ, ਕਦੀ ਟੈਕਸੀ ਪਿਕ ਐਂਡ ਡ੍ਰੌਪ ਚਲਾਈ ਜੀ। ਤੇ ਇਹ ਲਾਈਫ ਸੀਗੀ ਸਾਡੀ ਸਰ। ਦੋਨੋਂ ਭਰਾ ਨੇ ਜੀ, ਮੇਰਾ ਬਹੁਤ ਅੱਛਾ ਦੋਸਤ ਹੈ, 10 ਸਾਲ ਹੋ ਗਏ। ਸਟਰਗਲ ਕੀਤਾ ਲਾਈਫ 'ਚ ਦੋਨਾਂ ਨੇ ਇਕੱਠੇ। ਤੇ ਫਿਰ ਅਸੀਂ ਸੋਚਿਆ ਕਿ ਯਾਰ ਕਿਤੋਂ ਨਾ ਕਿਤੋਂ ਆਪਣਾ ਕੰਮ ਖੋਲੀਏ, ਕੋਈ ਵਧੀਆ ਜਿਹਾ ਆਪਣਾ ਹੀ ਕਰੀਏ। ਪਰਮਾਤਮਾ ਦੀ ਮਿਹਰ ਹੈ ਜੀ, ਦੋਨੋਂ ਭਰਾ ਦਾ ਪਿਆਰ ਵੀ ਰਿਹਾ, ਕੰਮ ਵੀ ਖੁੱਲ ਗਿਆ। ਬਸ ਤੁਹਾਡਾ ਆਸ਼ੀਰਵਾਦ ਵੀ ਹੈ, ਲੋਕਾਂ ਦਾ ਹੀ ਦੁਆ ਵੀ ਹੈਗੀ ਹੈ। ਉਹਨੇ ਕਹਿ ਕੇ ਗਏ ਜੀ, ਕਹਿੰਦੇ ਹੁਣ ਤਾਂ ਰੋਨੀ ਜੀ ਅਕਲ ਆ ਗਈ ਤੁਹਾਨੂੰ। ਮੈਂ ਕਿਹਾ ਹਾਂਜੀ ਮਹਾਰਾਜ। ਕਹਿੰਦੇ ਵੀ ਐਂ ਹੀ ਦੇਖੋ ਬਸ। ਇਹ ਸਾਰਾ ਕੈਨੇਡਾ ਅਮਰੀਕਾ ਹੈ ਜੀ ਸਾਡੀ, ਇਹੀ ਆਪਣਾ।
ਉਸ ਤੋਂ ਬਾਅਦ ਵੀ ਜਦੋਂ ਬਾਹਰ ਇੰਨੀ ਮਿਹਨਤ ਕੀਤੀ, ਫਿਰ ਦਿਮਾਗ 'ਚ ਇੱਕੋ ਗੱਲ ਬਹਿ ਗਈ, ਕੰਮ ਆਪਣਾ ਕਰ। ਉਹ ਪੁਰਾਣਾ ਯਾਰ ਹੈ ਜੀ ਮੇਰਾ। 10 ਸਾਲਾਂ ਦੀ ਯਾਰੀ ਹੈ। ਇਕੱਠੇ ਚੰਡੀਗੜ੍ਹ ਇੱਥੇ ਇੱਕ ਰੂਮ 'ਚ ਰਹਿੰਦੇ ਸੀ।
ਜੀ ਪੰਜਾਬ ਆਪਣਾ, ਇੰਡੀਆ ਆਪਣਾ ਹੈ ਜੀ, ਆਪਾਂ ਇੰਡੀਆ 'ਚ ਹੀ ਕਰਕੇ ਦਿਖਾ ਦੂੰਗੇ ਤੁਹਾਨੂੰ, ਬਾਹਰ ਜਾਣ ਦੀ ਲੋੜ ਹੀ ਨਹੀਂ ਜੀ। ਅਸੀਂ ਤਾਂ ਕਹਿੰਦੇ ਯਾਰ ਜਦ ਸਾਡੇ ਬੱਚੇ ਹੋਣਗੇ, ਇੱਕ ਦਾ ਨਾਮ ਰੱਖੂਗੇ ਬ੍ਰਾਂਡ, ਇੱਕ ਦੇ ਛੋਲੇ, ਇੱਕ ਦੇ ਕੁਲਚੇ।
ਤੁਸੀਂ, ਮੈਂ ਤਾਂ ਭੁੱਲ ਹੀ ਗਿਆ, ਤੁਸੀਂ ਵਿਆਹ ਕਰਾਇਆ ਦੋਨਾਂ ਨੇ ਕਿ ਨਹੀਂ?
ਉਹ ਕਿਆ ਕਰਨਾ ਭਾਜੀ।
ਕਹਿੰਦੇ ਕਿ ਦੁਆਬਾ ਇੱਕ ਤਾਂ ਕਬੱਡੀ ਦੇ ਪਲੇਅਰਾਂ ਦਾ ਗੜ੍ਹ ਹੈਗਾ ਤੇ ਦੂਜੀ ਤਰਫ ਦੁਆਬਾ NRI ਕਰਕੇ ਵੀ ਕਾਫੀ ਚਰਚਾਵਾਂ ਦੇ ਵਿੱਚ ਰਹਿੰਦਾ। ਤੇ ਅੱਜ mohali ਪਹੁੰਚੇ ਹੋਏ ਆ। mohali ਦੇ ਵਿੱਚ ਦੁਆਬੇ ਦੇ ਦੋ ਨੌਜਵਾਨ ਦੁਬਈ ਜਾਂਦੇ ਨੇ ਵੈਲ ਸੈਟਲਡ ਹੋਣ ਦੇ ਲਈ ਤੇ ਵਧੀਆ ਕੰਮਕਾਰ ਕਰਦੇ ਨੇ, ਤੇ ਉਸ ਤੋਂ ਬਾਅਦ ਆਪਸ ਦੇ ਵਿੱਚ ਸਲਾਹ ਕਰਦੇ ਨੇ ਕਿ ਯਾਰ ਆਪਣਾ ਕੰਮ ਕਰੀਏ, ਆਪਣਾ ਕੰਮ ਕਰੀਏ, ਤੇ ਦੁਬਈ ਤੋਂ ਫਿਰ ਵਾਪਸ ਆ ਜਾਂਦੇ ਨੇ ਪੰਜਾਬ ਦੇ ਵਿੱਚ। ਤੇ ਇਸ ਸਮੇਂ mohali ਦੇ ਵਿੱਚ ਪਹੁੰਚੇ ਹੋਏ ਆ ਤੇ mohali ਦੇ ਵਿੱਚ ਇਹਨਾਂ ਦੋ ਨੌਜਵਾਨਾਂ ਵੱਲੋਂ, ਇਹ ਦੋ ਦੁਆਬੇ ਦੇ ਨੌਜਵਾਨਾਂ ਵੱਲੋਂ mohali ਦੇ ਵਿੱਚ ਛੋਲੇ ਕੁਲਚੇ ਦੀ ਰੇਹੜੀ ਜਿਹੜੀ ਹੈ ਲਾਈ ਗਈ ਹੈ। ਔਰ ਕਹਿੰਦੇ ਕਿ ਇੱਧਰ ਕਤਾਰਾਂ ਲੱਗਦੀਆਂ ਨੇ ਵੱਡੀਆਂ ਵੱਡੀਆਂ।
ਜਦੋਂ ਇਹ ਨੌਜਵਾਨ ਛੋਲੇ ਕੁਲਚੇ ਬਣਾਉਂਦੇ ਨੇ, ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਦੇਖ ਸਕਦੇ ਹੋ ਦੋ ਦੋ ਨੌਜਵਾਨ ਨੇ, ਦੋਨੋਂ ਹੀ ਦੁਆਬੇ ਤੋਂ ਨੇ ਔਰ ਦੋਨੋਂ ਹੀ ਪਹਿਲਾਂ ਇੱਧਰ ਡਰਾਈਵਿੰਗ ਕਰਦੇ ਸੀ। ਡਰਾਈਵਿੰਗ ਕਰਨ ਤੋਂ ਬਾਅਦ ਦੁਬਈ ਗਏ, ਕਿਉਂਕਿ ਦੁਆਬੇ ਦੇ ਵਿੱਚ ਕਰੇਜ਼ ਬੜਾ ਹੈਗਾ ਬਾਹਰ ਜਾਣ ਦਾ। ਉਸ ਤੋਂ ਬਾਅਦ ਦੁਬਈ ਗਏ, ਦੁਬਈ ਤੋਂ ਇਹਨਾਂ ਨੇ ਆਪਸ ਦੇ ਵਿੱਚ ਸਲਾਹ ਕੀਤੀ, ਸਲਾਹ ਕਰਨ ਤੋਂ ਬਾਅਦ ਮੁੜ ਤੋਂ ਇੱਧਰ ਪੰਜਾਬ ਦੇ ਵਿੱਚ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਇਹਨਾਂ ਦੇ ਨਾਲ। ਭਾਜੀ, ਬਹੁਤ ਵਧੀਆ ਲੱਗਦਾ ਜਦੋਂ ਨੌਜਵਾਨ ਮਿਹਨਤ ਕਰਦੇ ਨੇ, ਮਿਹਨਤ ਕਰਕੇ ਕਮਾਉਂਦੇ ਨੇ। ਹਾਲਾਂਕਿ ਬਾਹਰ ਵੀ ਮਿਹਨਤਾਂ ਹੁੰਦੀਆਂ ਨੇ, 12-12, 14-14, 16-16 ਘੰਟੇ ਪੰਜਾਬੀ ਸ਼ਿਫਟਾਂ ਲਾ ਰਹੇ ਨੇ।
ਜ਼ਿਆਦਾ ਭਾਜੀ।
ਕਿੱਦਾਂ ਸਫ਼ਰ ਰਿਹਾ, ਕਿੱਥੋਂ ਸ਼ੁਰੂਆਤ ਹੋਈ ਕੰਮਕਾਰ ਦੀ, ਕਿੱਦਾਂ ਬਾਹਰ ਗਏ, ਬਾਹਰੋਂ ਕਿੱਦਾਂ ਸਲਾਹ ਬਣੀ, ਸਲਾਹ ਬਣਨ ਤੋਂ ਬਾਅਦ ਕਿੱਦਾਂ ਇੱਧਰ ਆਏ?
ਭਾਜੀ ਬਸ ਇੱਦਾਂ ਹੀ ਜੀ, ਬਾਹਰ ਤਾਂ ਸ਼ੌਂਕੀਆ ਤੌਰ 'ਤੇ ਚੱਲ ਗਿਆ ਸੀਗਾ ਜੀ।
ਹੂੰ
ਬਾਹਰ ਜਾਣਾ ਇੱਕ ਦਿਲ 'ਚ ਗੱਲ ਸੀਗੀ ਜੀ, ਬਾਹਰ ਜਾਣਾ ਸਾਰਿਆਂ ਨੂੰ ਦੇਖ ਦੇਖ ਕੇ।
ਹੂੰ ਹੂੰ ਹੂੰ
ਬਸ ਉਸ ਤੋਂ ਬਾਅਦ ਜੀ ਜਦੋਂ ਬਾਹਰ ਇੰਨੀ ਮਿਹਨਤ ਕੀਤੀ, ਫਿਰ ਦਿਮਾਗ 'ਚ ਇੱਕੋ ਗੱਲ ਬਹਿ ਗਈ ਕਿ ਕੰਮ ਆਪਣਾ ਕਰਨਾ,
ਕੰਮ ਆਪਣਾ ਹੋਣਾ ਚਾਹੀਦਾ।
ਕਿਸੇ ਕੋਲ ਨਹੀਂ ਕੰਮ ਕਰਨਾ, ਕੰਮ ਆਪਣਾ ਹੀ ਚਾਹੀਦਾ।
ਹਾਂ। ਹੂੰ
ਪਹਿਲੇ ਕੋਈ ਕੰਮ ਕਰਨ ਨੂੰ ਕਹਿੰਦਾ ਸੀ, ਕਿਸੇ ਨੇ ਕੁਛ ਕਹਿਣਾ, ਕਿਸੇ ਨੇ ਕੁਛ, ਕਿਸੇ ਦੀ ਸੁਣੀ ਨਹੀਂ ਜਾਂਦੀ ਸੀ ਭਾਜੀ।
ਹੂੰ ਕਿਉਂਕਿ ਕਹਿੰਦੇ ਕਿ ਕੰਮ ਕਰਨ ਤੋਂ ਬਾਅਦ ਵੀ, ਆਪਣਾ 100% ਦੇਣ ਤੋਂ ਬਾਅਦ ਵੀ ਕਦੇ ਕਦਾਰ ਸੁਣਨੀ ਪੈ ਜਾਂਦੀ ਹੈ ਨੌਕਰੀ ਦੇ ਵਿੱਚ।
ਕਰਕੇ ਹਾਂਜੀ ਹਾਂਜੀ
ਫਿਰ ਪਹਿਲਾਂ ਡਰਾਈਵਿੰਗ ਕਰਦੇ ਸੀ, ਫਿਰ ਦੁਬਈ ਗਏ, ਦੁਬਈ ਦੇ ਵਿੱਚ
ਹਾਂਜੀ। ਨਹੀਂ, ਪਹਿਲੇ ਦੁਬਈ ਗਿਆ ਸੀ ਭਾਜੀ, ਉਸ ਤੋਂ ਬਾਅਦ ਡਰਾਈਵਿੰਗ ਕੀਤੀ ਜੀ ਆ ਕੇ।
ਅੱਛਾ, ਫਿਰ ਉਸ ਤੋਂ ਬਾਅਦ ਸੋਚਿਆ ਕਿ ਆਖਰ ਹੁਣ ਆਪਣਾ ਕੰਮ ਕਰਨਾ।
ਹਾਂਜੀ ਹਾਂਜੀ।
ਤੇ ਦੂਜੇ ਭਾਈ ਨਾਲ ਕਦੋਂ ਮੁਲਾਕਾਤ ਹੋਈ?
ਇਹ ਬਹੁਤ ਪੁਰਾਣਾ ਯਾਰ ਹੈ ਜੀ ਮੇਰਾ, 10 ਸਾਲਾਂ ਦੀ ਯਾਰੀ ਹੈ ਸਾਡੀ।
ਹੂੰ।
ਅਸੀਂ ਇਕੱਠੇ ਚੰਡੀਗੜ੍ਹ ਇੱਥੇ ਇੱਕ ਰੂਮ 'ਚ ਰਹਿੰਦੇ ਸੀ।
ਅੱਛਾ।
ਬਸ ਸਾਡੀ, ਮੈਂ ਤਾਂ ਇਹਨੂੰ ਥੋੜ੍ਹੇ ਦਿਨ ਬਾਅਦ ਇਹੀ ਗੱਲ ਬੋਲਦਾ ਸੀ, ਕੰਮ ਆਪਣਾ ਕਰਨਾ। ਇਹਨੇ ਇੱਕ ਹਮੇਸ਼ਾ ਇੱਕੋ ਗੱਲ ਕਹੀ, ਕੰਮ ਖੋਲ, ਮੈਂ ਤੇਰੇ ਨਾਲ।
ਹੂੰ। ਅੱਛਾ।
1.5-2 ਸਾਲ ਤੋਂ ਭਾਜੀ ਅਸੀਂ ਰੋਜ਼ ਸਲਾਹਾਂ ਬਣਾਉਂਦੇ ਸੀ ਕੰਮ ਕਰਨਾ, ਪਰ ਸਾਡੇ ਕੋਲ ਹੁੰਦਾ ਨਹੀਂ ਸੀ।
ਅੱਛਾ।
ਪਤਾ ਨਹੀਂ ਪਰਮਾਤਮਾ ਦੀ ਕੀ ਮਿਹਰ ਸੀਗੀ, ਬਹੁਤ ਟਾਈਮ ਬਾਅਦ ਲੱਗਾ ਜੀ ਜਾ ਕੇ।
ਅੱਛਾ। ਅੱਛਾ। ਤੇ ਇਹ ਕੰਮ ਕਿੱਦਾਂ ਤੁਸੀਂ ਚੂਜ਼ ਕੀਤਾ? ਛੋਲੇ ਕੁਲਚੇ ਹੀ ਕਿਉਂ?
ਬਸ ਭਾਜੀ ਆਪਾਂ ਨੂੰ ਇਹ ਪਤਾ ਸੀਗਾ ਵੀ ਇਹ ਚੀਜ਼ ਹੀ ਆਪਣੇ ਕੋਲ ਵਧੀਆ ਬਣਦੀ ਹੈ,
ਹੂੰ ਹੂੰ
ਇਸ ਕਰਕੇ ਭਾਜੀ ਇਹੀ ਲਾਇਆ। ਸਾਰਿਆਂ ਤੋਂ ਅਲੱਗ ਬਣਾਉਣੇ ਆਉਂਦੇ ਸੀਗੇ ਜੀ।
ਕਿਉਂਕਿ ਮੈਂ ਦੇਖ ਰਿਹਾ ਸੀ ਜਿੱਦਾਂ ਤੁਸੀਂ ਬਣਾ ਰਹੇ ਸੀ ਕਿ ਇਦਾਂ ਦੇ ਛੋਲੇ ਕੁਲਚੇ ਮੈਂ ਦੇਖੇ ਨਹੀਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿਹੜਾ ਤੁਸੀਂ ਤੜਕਾ ਲਾ ਰਹੇ ਸੀਗੇ ਗੰਢਿਆਂ ਦਾ, ਅੱਧਾ ਪੌਣਾ ਘੰਟਾ ਤਾਂ ਉਹਨੂੰ ਹੀ ਹੋ ਗਿਆ।
ਹਾਂਜੀ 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 ਭਾਜੀ, ਟਾਈਮ ਲੱਗ ਜਾਂਦਾ ਜੀ ਇਹਨੂੰ
ਅੱਜ ਕੱਲ੍ਹ ਜੇ ਅੱਜ ਕੱਲ੍ਹ ਤਾਂ ਕਹਿੰਦੇ ਕਿ ਟਾਈਮ ਨਹੀਂ ਹੈਗਾ ਕਿਸੇ ਕੋਲ।
ਕੁਲਚੇ ਬਣਨ ਨੂੰ ਵੀ ਬਹੁਤ ਟਾਈਮ ਲੱਗਦਾ ਭਾਜੀ।
ਅੱਜ ਕੱਲ੍ਹ ਤਾਂ ਜਿੱਦਾਂ ਅਸੀਂ ਖਾਂਦੇ ਹਾਂ ਛੋਲੇ ਕੁਲਚੇ, ਕਿਸੇ ਕੋਲ ਚੱਲ ਗਏ, ਜ਼ਿਆਦਾਤਰ ਪ੍ਰਵਾਸੀ ਨੇ, ਉਹ ਤਾਂ ਮਿੰਟ ਦੋ ਲਾਉਂਦੇ ਆ, ਘੁਮਾ ਕੇ ਕੜਛੀ ਜੀ, ਮਾੜਾ ਜਿਹਾ ਬਟਰ ਜਿਹਾ ਪਾਇਆ, ਘੁਮਾ ਕੇ ਦੇ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ। ਵਾਹ ਵਾਹ ਬੱਚੇ ਜੀ।
ਭਾਜੀ ਸਾਡੀ ਹਰ ਚੀਜ਼ ਲਾਈਵ ਹੈ,
ਅਸੀਂ ਨਹੀਂ ਤਾਂ ਕਰ।
ਹਾਂਜੀ।
ਲਾਈਵ ਹੈ, ਸਾਡੀ ਹਰ ਚੀਜ਼ ਲਾਈਵ ਹੈ। ਸਾਹਮਣੇ ਕਟਿੰਗ ਹੋ ਰਹੀ ਹੈ, ਉਹਨਾਂ ਨੂੰ ਇਹ ਨਾ ਲੱਗੇ ਵੀ ਕੱਲ੍ਹ ਦਾ ਪਿਆਜ਼ ਦੇਤਾ, ਵੀ ਪੁਰਾਣੀ ਚੀਜ਼ਾਂ ਦੇਤੀਆਂ, ਨਹੀਂ। ਸਾਡਾ ਹਰ ਚੀਜ਼ ਲਾਈਵ ਰੱਖਦੇ ਹਾਂ, ਭਾਵੇਂ ਬੰਦੇ ਲੇਟ ਹੋ ਜਾਣ, ਉਹ ਵੀ ਕਰੇ ਵੀ ਹਾਂ ਸਾਫ਼ ਚੀਜ਼ ਮਿਲ ਰਹੀ ਆ। ਤੇ ਇਹ ਚੀਜ਼ਾਂ ਭਾਜੀ ਬਹੁਤ ਉਹ ਮਾਇਨੇ ਕਰਦੀ ਹੈ। ਅਸੀਂ ਆਪਣੀ ਮਾਰਕੀਟ ਨਹੀਂ ਵਿਗਾੜਨਾ ਚਾਹੁੰਦੇ, ਕੁਛ ਵੀ ਨਹੀਂ। ਅਸੀਂ ਲਾਈਵ ਦਵਾਂਗੇ ਜੀ ਜ਼ਿੰਦਗੀ ਭਰ ਜਦ ਤੱਕ ਚੱਲੂਗਾ। ਅਸੀਂ ਘਰੋਂ ਕੁਛ ਨਹੀਂ ਕੱਟ ਕੇ ਲਿਆਉਣਾ, ਕੁਛ ਵੀ ਨਹੀਂ ਬਣਾਉਣਾ ਜੀ, ਇੱਥੇ ਹੀ ਬਣਨਾ ਜੀ। ਛੋਲੇ ਵੀ, ਕੁਲਚੇ ਵੀ ਤੁਹਾਡੇ ਸਾਹਮਣੇ ਦੇਖਿਓ, ਇਹਦੀ ਪ੍ਰੈਜੈਂਟੇਸ਼ਨ ਦੇਖਿਓ ਕਿ ਕਿੰਨੀ ਵਧੀਆ ਹੁੰਦੀ ਹੈ ਜੀ ਪਲੇਟ 'ਚ ਸਜੀ ਹੋਈ।
ਤੇ ਕਿੱਦਾਂ ਸ਼ੁਰੂਆਤ ਹੋਈ ਭਾਜੀ? ਕੁਕਿੰਗ ਦਾ ਸ਼ੌਂਕ ਇਹਨਾਂ ਨੂੰ ਵੀ ਸੀ ਕਿ ਤੁਹਾਨੂੰ ਵੀ ਸੀਗਾ ਕੁਕਿੰਗ ਦਾ ਸ਼ੌਂਕ?
ਭਾਜੀ ਸ਼ੁਰੂਆਤ ਤਾਂ ਸਾਨੂੰ ਦੋਨਾਂ ਦੇ ਹੀ ਸੀਗਾ ਜੀ। ਅਸੀਂ ਕਦੀ ਢਾਬੇ ਰੋਟੀ ਨਹੀਂ ਖਾਧੀ ਜੀ, ਘਰੇ ਸਭ ਕੁਝ ਪਰਮਾਤਮਾ ਦੀ ਦਾਨਾ, ਚੁੱਲ੍ਹਾ, ਆਟਾ, ਚੀਨੀ, ਸਾਗ ਸਾਰਾ ਕੁਝ ਪਿਆ ਜੀ। ਅਸੀਂ ਘਰੇ ਹੀ ਰੋਟੀ ਬਣਾਉਂਦੇ ਹਾਂ। ਕਦੀ ਮੂਡ ਕਰ ਗਿਆ ਤਾਂ ਬਾਹਰ ਆਉਂਦੇ ਅਸੀਂ ਦੋਨੋਂ ਭਰਾ ਗੱਡੀ ਲੈ ਕੇ, ਆਪਣੀ ਲਿਮੂਜ਼ਿਨ ਖੜੀ ਹੈ ਜੀ, ਇਹ ਤੇ ਅਟੈਚ ਹੋ ਜਾਂਦੀ ਜੀ, ਲਿਮੂਜ਼ਿਨ ਬਣ ਜਾਂਦੇ ਜੀ। ਤੇ ਅਸੀਂ ਦੋਨੋਂ ਭਰਾ ਬਸ ਇੱਕ ਆਈਸਕ੍ਰੀਮ ਜ਼ਰੂਰ ਖਾਣ ਆਉਂਦੇ ਜੀ। ਬਾਕੀ ਇਹੀ ਮਾਰਕੀਟ ਸਾਡੀ ਆਪਣੀ ਹੈ ਜੀ, ਪੰਜਾਬ ਆਪਣਾ, ਇੰਡੀਆ ਆਪਣਾ ਹੈ ਜੀ। ਆਪਾਂ ਇੰਡੀਆ 'ਚ ਹੀ ਕਰਕੇ ਦਿਖਾ ਦੂੰਗੇ ਤੁਹਾਨੂੰ, ਬਾਹਰ ਜਾਣ ਦੀ ਲੋੜ ਹੀ ਨਹੀਂ ਜੀ।
ਭਾਜੀ ਮੈਨੂੰ ਦੱਸ ਰਹੇ ਸੀਗੇ ਕੋਈ ਇਹਨਾਂ ਨੂੰ ਕੰਪਲੀਮੈਂਟ ਦੇ ਕੇ ਗਿਆ ਕਿ ਅਕਲ ਆ ਗਈ ਹੁਣ ਬਾਹਰੋਂ ਵਾਪਸ ਆ ਕੇ।
ਹਾਂਜੀ, ਪੁਲਿਸ ਵਾਲੇ ਆਉਂਦੇ ਜੀ ਕਈ।
ਪੁਲਿਸ ਵਾਲੇ ਕਹਿ ਕੇ ਗਏ ਜੀ, ਕਹਿੰਦੇ ਹੁਣ ਤਾਂ ਰੋਨੀ ਜੀ ਅਕਲ ਆ ਗਈ ਤੁਹਾਨੂੰ। ਮੈਂ ਕਿਹਾ ਹਾਂਜੀ ਮਹਾਰਾਜ। ਕਹਿੰਦੇ ਵੀ ਐਂ ਹੀ ਰਹੋ ਬਸ।
ਭਾਜੀ ਫਿਰ ਸ਼ੁਰੂਆਤ ਕਿੱਦਾਂ ਹੋਈ ਦੁਆਬੇ ਦੇ ਹੁਸ਼ਿਆਰਪੁਰੋਂ? ਤੁਸੀਂ ਕਦੋਂ ਨਿਕਲੇ, ਕਿਹੜਾ ਕੰਮ ਪਹਿਲਾਂ ਕੀਤਾ, ਉਸ ਤੋਂ ਬਾਅਦ ਦੁਬਈ ਕਿੱਦਾਂ ਜਾਣਾ ਹੋਇਆ, ਦੁਬਈ ਤੋਂ ਵਾਪਸ ਆਉਣਾ ਕਿੱਦਾਂ ਹੋਇਆ?
ਦੁਬਈ ਤਾਂ ਵੈਸੇ ਹੀ ਭਾਜੀ ਸ਼ੌਂਕੀਆ ਤੌਰ 'ਤੇ ਗਿਆ ਸੀਗਾ ਜੀ। ਉਸ ਤੋਂ ਬਾਅਦ ਆ ਕੇ ਇੱਥੇ 1.5-2 ਸਾਲ ਲਾਏ ਜੀ ਦੁਬਈ। ਉਸ ਤੋਂ ਬਾਅਦ ਆ ਕੇ ਇੱਥੇ ਆਪਣੇ ਡਰਾਈਵਿੰਗ ਦਾ ਸ਼ੌਂਕ ਸੀਗਾ, ਵਿੱਚ ਹੀ ਕੁਕਿੰਗ ਦਾ ਵੀ ਸ਼ੌਂਕ ਹੁੰਦਾ ਸੀਗਾ ਜੀ। ਤੇ ਕੋਈ ਹਾਲਾਤ ਇੱਦਾਂ ਦੇ ਸੀਗੇ ਜੀ, ਡਰਾਈਵਿੰਗ ਕਰਨੀ ਪਈ, ਡਰਾਈਵਿੰਗ ਕੀਤੀ ਜੀ। ਉਸ ਤੋਂ ਬਾਅਦ ਫਿਰ ਆਪਣਾ ਆਹ ਸੋਚ ਸੀਗੀ ਕਿ ਜਾਣੀ ਆਪਣਾ ਕੰਮ ਕਰਨਾ। ਉਸ ਤੋਂ ਬਾਅਦ
ਦੁਆਬੇ ਦੇ ਵਿੱਚ ਟ੍ਰੈਂਡ ਹੈਗਾ ਕਹਿੰਦੇ ਬਾਹਰ ਜਾਣ ਦਾ ਕਾਫੀ ਹੈਗਾ, ਲੋਕਾਂ ਦੇ ਵਿੱਚ ਕਰੇਜ਼ ਹੈਗਾ।
ਬਹੁਤ ਜ਼ਿਆਦਾ ਭਾਜੀ, ਆਪਣੇ ਵਿੱਚ ਵੀ ਬਹੁਤ ਕਰੇਜ਼ ਸੀਗਾ ਜੀ, ਪਰ ਖਤਮ ਹੋ ਗਿਆ ਜੀ। ਬਾਹਰ ਦੇ ਹਾਲਾਤ ਦੇਖ ਦੇਖ ਕੇ। ਉੱਥੇ ਜਾ ਕੇ ਭਾਜੀ ਦਿਹਾੜੀ ਲਾਣੀ ਬਹੁਤ ਔਖੀ ਹੈ। ਇੱਥੇ ਆਪਣੇ ਕੰਮ 'ਚ ਰਾਜੀ ਹਾਂ।
ਆਪਣਾ ਕੰਮ ਕਰਦੇ ਹੋ, ਜਦੋਂ ਲੋਕੀ ਤਾਰੀਫ ਵੀ ਕਰਦੇ ਆ, ਸਿਫਤ ਕਰਕੇ ਜਾਂਦੇ ਆ, ਕਿੱਦਾਂ ਦਾ ਫੀਲ ਹੁੰਦਾ ਦਿਲੋਂ?
ਬਹੁਤ ਖੁਸ਼ੀ ਹੁੰਦੀ ਹੈ ਭਾਜੀ, ਬਹੁਤ ਖੁਸ਼ੀ ਹੁੰਦੀ ਹੈ, ਦਿਲ ਖੁਸ਼ ਹੁੰਦਾ ਜੀ।
ਇੱਕ ਤਰਫ ਤਾਂ ਲੋਕੀ ਸੋਚਦੇ ਆ ਮੁੰਡਾ ਬਾਹਰ ਹੈ, ਗੱਲਾਂ ਕਈ ਤਰ੍ਹਾਂ ਦੀਆਂ ਹੁੰਦੀਆਂ, ਵਲਾਇਤ ਰਹਿੰਦਾ। ਇੱਕ ਕਹਿੰਦੇ ਹੋਣੇ ਵਲਾਇਤ ਤੋਂ ਆ ਗਿਆ।
ਭਾਜੀ ਇਹ ਵੀ ਬਾਹਰ ਹੀ ਹੈ ਸਾਡੇ ਵਾਸਤੇ ਤਾਂ, ਇਹ ਬਾਹਰ ਆ, ਕੈਨੇਡਾ ਅਮਰੀਕਾ ਹੈ ਜੀ ਸਾਡੀ, ਇਹੀ ਆਪਣਾ।
ਸਾਡੇ ਵਾਸਤੇ ਤਾਂ ਭਾਜੀ ਕੈਨੇਡਾ ਅਮਰੀਕਾ ਹੀ ਹੈ।
ਕਿੱਦਾਂ ਕੈਨੇਡਾ ਅਮਰੀਕਾ, ਕੀ ਕੀ ਫੀਲ ਕਰਦੇ ਹੋ, ਕੀ ਕੀ ਆਬਜ਼ਰਵ ਕਰਦੇ ਹੋ?
ਬਸ ਭਾਜੀ ਇੱਕ ਰਹਿੰਦੇ ਚੰਡੀਗੜ੍ਹ mohali 'ਚ ਘੁੰਮਦੇ ਫਿਰਦੇ, ਵਧੀਆ ਸ਼ਹਿਰ 'ਚ ਸਾਰਾ ਕੁਝ ਵਧੀਆ ਹੈ ਜੀ ਇੱਥੇ।
ਨਾਲੇ ਕਹਿ ਰਹੇ ਸ਼ਾਮੀ ਰੌਣਕਾਂ ਵੀ ਬਹੁਤ ਲੱਗਦੀਆਂ ਦੁਬਈ 'ਚ।
ਰੌਣਕਾਂ ਤਾਂ ਸਰ ਬਹੁਤ ਹੈ ਜੀ, ਬਹੁਤ।
ਰੌਣਕਾਂ ਹੁਣੇ ਹੀ ਸਾਡੀ ਇੱਧਰ ਦੇਖ ਲਿਓ ਜੀ, ਸਾਡਾ ਛੋਟਾ ਜਿਹਾ ਰੈਸਟੋਰੈਂਟ, ਇੱਥੇ ਹੀ ਰੌਣਕਾਂ ਲੱਗ ਜਾਣੀਆਂ ਜੀ।
ਤੁਸੀਂ ਕਦੇ ਪਹਿਲੇ ਵੀ ਯਾਰ ਦੋਨੋਂ ਯਾਰਾਂ ਨੇ ਬਹਿ ਕੇ ਸੋਚਿਆ ਸੀ ਕਦੇ ਕਿ ਯਾਰ ਆਪਣਾ ਛੋਟੀ ਜੀ ਦੁਕਾਨ ਜੀ ਹੋਊ,
ਬਹੁਤ ਚਿਹਰਾਂ ਦੇ ਭਾਜੀ।
ਮੈਂ ਤਾਂ ਭਾਜੀ ਇਹਨੂੰ ਦੂਜੇ ਦਿਨ ਇਹਦੇ ਕੋਲ ਆਣਾ, ਇਹਨੂੰ ਆ ਕੇ ਇਹੀ ਸਮਝਾਉਣਾ।
ਲਾਈਨਾਂ ਲੱਗਣਗੀਆਂ?
ਇਹੀ ਹੋਣਾ ਜੀ, ਸਾਡੀ ਰੋਜ਼ ਦੀ ਗੱਲਾਂ ਇਹੀ ਹੁੰਦੀ ਸੀਗੀ ਸਾਲ ਤੱਕ।
ਇਹਨੇ ਕਹਿਣਾ ਤੂੰ ਸ਼ੁਰੂ ਕਰ, ਮੈਂ ਤੇਰੇ ਨਾਲ ਆ।
ਤੇ ਤੁਸੀਂ ਆਪਣੀ ਵੀ ਜੌਬ ਛੱਡ ਕੇ, ਦੁਬਈ ਛੱਡ ਕੇ ਵਾਪਸ ਆ ਗਏ?
ਭਾਜੀ ਕਿਆ ਕਰਨਾ, ਜੋਬ 'ਚ ਲੋਕਾਂ ਦੀ ਮਿੰਨਤਾਂ ਕਰਨੀਆਂ, ਠੀਕ ਹੈ ਜੀ। ਸਾਡੇ ਤਾਂ ਹੁਣ ਤੱਕ ਪੈਸੇ ਫਸੇ ਹੋਏ ਨੇ, ਮੈਂ ਨਾਂ ਨਹੀਂ ਲਊਂਗਾ ਜੀ, ਇੰਡੀਆ 'ਚ ਦੱਸ ਰਿਹਾ, ਸਾਡੇ ਇੰਡੀਆ 'ਚ ਵੀ ਬਹੁਤ ਪੈਸੇ ਫਸੇ ਹੋਏ ਨੇ ਜਿਨ੍ਹਾਂ ਦੀ ਨੌਕਰੀਆਂ ਕਰੀਆਂ ਸਭ ਕੁਝ, ਲੇਕਿਨ ਅਸੀਂ ਕੁਝ ਨਹੀਂ ਜੀ, ਅਸੀਂ ਲੜਾਈ ਝਗੜਾ ਨਹੀਂ ਚਾਹੁੰਦੇ ਵੀ ਠੀਕ ਹੈ, ਨਹੀਂ ਦੇਣੇ ਕੋਈ ਨਹੀਂ, ਰੱਬ ਦੇ ਦੂ, ਔਰ ਉਹ ਦੇ ਹੀ ਰਿਹਾ ਭਾਜੀ।
ਰੱਬ ਦੇ।
ਕੈਟਰਿੰਗ ਵੀ ਕਰੀ ਹੈ ਭਾਜੀ ਪਹਿਲਾਂ 150 ਰੁਪਏ ਦਿਹਾੜੀ। ਇਹ ਦਿੱਲੀੋਂ ਮੇਰਾ ਗੁਰੂ ਹੈਗਾ ਜੀ ਐਂਥਨੀ ਰੋਜ਼ਾਰੀਓ, ਇੱਕ ਤਰ੍ਹਾਂ ਤੇ ਵੱਡਾ ਹੀ ਭਰਾ, ਉਹਨੇ ਹੀ ਸਾਰਾ ਕੰਮ ਸਿਖਾਇਆ ਜੀ। ਬਾਕੀ ਫਿਰ ਹੌਲੀ ਹੌਲੀ ਚੱਲਦੇ ਰਹੇ ਭਾਜੀ, ਫਿਰ ਦੁਬਈ ਚਲੇ ਗਏ, ਸਾਊਦੀ ਅਰਬ ਚਲੇ ਗਏ, ਜਿੱਦਾ ਚਲੇ ਗਏ, ਸ਼ੇਖ ਦੇ ਘਰੇ ਚਲੇ ਗਏ, ਫੋਰਚੂਨ ਗ੍ਰੈਂਡ ਹੋਟਲ ਡੇਰਾ 'ਚ ਚਲੇ ਗਏ ਜੀ। ਉੱਥੇ ਕੰਮ ਫੜਿਆ, ਉੱਥੇ ਮਾਲਿਕ ਬੜਾ ਖੁਸ਼ ਸੀਗਾ, ਬਸ ਤਾਂ ਹੀ ਵਾਪਸ ਆ ਗਏ ਜੀ। ਆ ਕੇ ਅਮਰੀਕਾ ਤੇ ਅੱਜ ਲੜਾਈ ਲੁੜਾਈ ਛਿੜੀ ਸੀ, ਥੋੜ੍ਹਾ ਡਰ ਜਾ ਲੱਗ ਗਿਆ, ਫਿਰ ਆ ਗਏ। ਫਿਰ ਇੱਥੇ ਵੀ ਕੰਮ ਕੀਤਾ ਭਾਜੀ ਹੋਟਲਾਂ 'ਚ ਸਾਰਾ ਕੁਛ, ਔਰ ਡਰਾਈਵਿੰਗ ਵੀ ਕਰੀ ਹੈ, ਸੇਲਜ਼ਮੈਨ ਵੀ ਰਹੇ ਹੈ, ਹਰ ਕੰਮ ਕਰਿਆ ਜੀ, ਆਲ ਰਾਊਂਡਰ। ਕਿਤੇ ਕੈਟਰਿੰਗ ਆ ਰਹੀ ਹੈ ਛੋਟੀ ਮੋਟੀ, cheese platter and non veg food and salad bar, ਇਹ ਉਹ ਸਾਰਾ ਕੁਝ ਭਾਜੀ ਕੈਟਰਿੰਗ 'ਚ। ਫੋਰ ਸੀਜ਼ਨ ਕੈਟਰ ਚੰਡੀਗੜ੍ਹ ਦਾ ਨੰਬਰ 1। ਤੇ ਭਾਜੀ ਇੱਥੋਂ ਹੀ ਸ਼ੁਰੂਆਤ ਹੋਈ ਹੈ ਜੀ, ਸਾਰੇ ਕੰਮ ਕਰੇ, ਕਦੀ ਵਿਹਲੇ ਨਹੀਂ ਬੈਠੇ। ਡਰਾਈਵਰਿੰਗ ਵੀ ਬਹੁਤ ਕਰੀ ਹੈ ਜੀ, ਕਦੀ ਜੱਜ ਦੀ ਗੱਡੀ ਚਲਾਈ ਜੀ, ਕਦੀ ਵਕੀਲ ਦੀ ਗੱਡੀਆਂ ਚਲਾਈ, ਕਦੀ ਟੈਕਸੀ ਪਿਕ ਐਂਡ ਡ੍ਰੌਪ ਚਲਾਈ ਜੀ। ਤੇ ਇਹ ਲਾਈਫ ਸੀਗੀ ਸਾਡੀ ਸਰ। ਫਿਰ ਅਸੀਂ ਸੋਚਿਆ ਦੋਨੋਂ ਭਰਾ ਨੇ ਜੀ, ਮੇਰਾ ਬਹੁਤ ਅੱਛਾ ਦੋਸਤ ਹੈ, 10 ਸਾਲ ਹੋ ਗਏ ਸਟਰਗਲ ਕੀਤਾ ਲਾਈਫ 'ਚ ਦੋਨਾਂ ਨੇ ਇਕੱਠੇ। ਤੇ ਫਿਰ ਅਸੀਂ ਸੋਚਿਆ ਕਿ ਯਾਰ ਕਿਤੋਂ ਨਾ ਕਿਤੋਂ ਆਪਣਾ ਕੰਮ ਖੋਲੀਏ ਕੋਈ ਵਧੀਆ ਜਿਹਾ, ਆਪਣਾ ਹੀ ਕਰੀਏ, ਭਾਵੇਂ ਸਾਨੂੰ ਘਾਟਾ ਹੋ ਜਾਏ, ਇੱਕ ਦਿਨ ਦੀ ਰੋਟੀ ਖਾ ਲਈਏ ਅਸੀਂ ਤੇ ਇੱਕ ਇੱਕ ਟਾਈਮ ਦੀ ਰੋਟੀ ਖਾ ਲਈਏ ਤੇ ਆਪਾਂ ਕੰਮ ਕਰਨਾ। ਤੇ ਭਾਜੀ ਉਹੀ ਹੋਇਆ, ਪਰਮਾਤਮਾ ਦੀ ਮਿਹਰ ਹੈ ਜੀ, ਦੋਨੋਂ ਭਰਾ ਦਾ ਪਿਆਰ ਵੀ ਰਿਹਾ, ਕੰਮ ਵੀ ਖੁੱਲ ਗਿਆ, ਬਸ ਤੁਹਾਡਾ ਆਸ਼ੀਰਵਾਦ ਵੀ ਹੈ, ਲੋਕਾਂ ਦਾ ਹੀ ਦੁਆ ਵੀ ਹੈਗੀ ਹੈ। ਔਰ ਹਰ ਕੋਈ ਬੰਦਾ ਇਹੀ ਗੁੱਡ ਐਪਰੀਸ਼ੀਏਟ ਕਰਕੇ ਜਾਂਦਾ ਵੀ ਇਹੋ ਜਿਹਾ ਟੇਸਟ ਕਿਤੇ ਨਹੀਂ ਦਿਖਿਆ। ਬਾਕੀ ਮੈਂ ਆਪਣੇ ਮੂੰਹ ਕਿਉਂ ਬੋਲਾਂ ਜੀ, ਇਹ ਤਾਂ ਵਿਊ ਲਿਓ ਤੁਸੀਂ ਜਦ। Thank you ਜੀ, ਆਇਓ ਜਰੂਰ ਜੀ ਇੱਕ ਵਾਰ ਟੇਸਟ ਕਰਨ, ਸਭ ਨੂੰ ਨਿਵੇਦਨ ਹੈ ਜੀ।
ਕਿਹੜੀ ਜਗ੍ਹਾ ਆਣਾ ਹੈ ਜੀ?
ਆਣਾ ਜੀ mohali, ਇਹ ਆਪਣਾ 3B2, ਇਹ ਇੱਕਦਮ ਆਪੋਜ਼ਿਟ ਆਪਣਾ ਗੁਰਦੁਆਰੇ ਦੀ ਲਾਈਨ 'ਚ, 3B2 market ਦੇ ਇੱਕਦਮ ਸਾਹਮਣੇ ਭਾਈ।
ਕਹਿੰਦੇ ਕਿ ਦੁਆਬੇ ਦੇ ਵਿੱਚ ਨੌਜਵਾਨਾਂ ਦੇ ਵਿੱਚ ਕਰੇਜ਼ ਤਾਂ ਬੜਾ ਹੈ, 30 30, 35 35, 40 40, 50 50 ਲੱਖ ਲਾ ਕੇ ਕੋਈ ਡੋਂਕੀ ਲਾ ਕੇ ਜਾ ਰਿਹਾ, ਕੋਈ ਸਟੱਡੀ ਵੀਜ਼ੇ ਤੇ ਜਾ ਰਿਹਾ, ਕੋਈ ਵਰਕ ਵੀਜ਼ੇ ਤੇ ਜਾ ਰਿਹਾ। ਕਹਿੰਦੇ ਕਿ ਪਰ ਫਿਰ ਉੱਧਰ ਸ਼ਿਫਟਾਂ ਲਾ ਕੇ ਨਾ 16 16 ਘੰਟਿਆਂ ਦੀਆਂ ਉਹਨਾਂ ਨੂੰ ਅਕਲ ਆਉਂਦੀ ਹੈ। ਇੱਕ ਪਹਿਲੇ ਦੂਜੇ ਮਹੀਨੇ ਤਾਂ ਇਹ ਹੁੰਦਾ ਕਿ ਕਦੋਂ ਜਾਈਏ ਘਰ, ਕਦੋਂ ਪਹੁੰਚੀਏ।
ਹੋਮ ਸਿਕ ਬਹੁਤ ਲੱਗਦਾ ਜੀ।
ਗੱਲ ਸੇਮ ਹੀ ਹੈ ਭਾਜੀ, ਉੱਥੇ ਕਰ ਲਿਆ, ਇੱਥੇ ਕਰ ਲਿਆ, ਪੈਸੇ ਸੇਮ ਹੀ ਬਣਨੇ, ਉਨੀ ਮਿਹਨਤ ਇੱਥੇ ਕਰ ਲਓ, ਉਹੀ ਕੁਝ ਇੱਥੇ ਬਣਦਾ ਜੀ।
ਹਾਂਜੀ, ਸੇਮ ਹੀ ਹੈ ਜੀ। ਹਾਂਜੀ,
ਸਾਡੇ ਦਿਲ ਦੇ ਵਹਿਮ ਹੈ ਜੀ।
ਉੱਧਰ ਤਾਂ ਕਹਿ ਰਹੇ ਕਿ ਨੌਜਵਾਨ ਵੱਡੇ ਪੱਧਰ ਤੇ ਕਲੀਨਿੰਗ ਵੀ ਕਰਦੇ, ਤੁਸੀਂ ਵੀ ਦੇਖਿਆ ਹੋਊਗਾ, ਉਹ ਹੋਰ ਵੀ ਕੰਮ ਕਰਦੇ ਆ,
ਉਹੀ ਦੇਖ ਕੇ ਤਾਂ ਭਾਜੀ ਦਿਲ ਇਦਾਂ ਹੋਇਆ ਕਿ ਨਹੀਂ, ਇੱਥੇ ਕੰਮ ਕਰਨਾ ਆਪਣਾ ਜੀ, ਬਾਹਰ ਨਹੀਂ ਜਾਣਾ।
ਪਰ ਕਹਿ ਰਹੇ ਕਿ ਬਾਹਰ ਨਹੀਂ ਸ਼ਰਮ ਕਰਦੇ, ਇੱਥੇ ਸ਼ਰਮ ਕਰਦੇ ਆ। ਕਹਿ ਰਹੇ ਕਿ ਹਾਂ,
ਅਸੀਂ ਇੱਥੇ ਵੀ ਨਹੀਂ ਕਰਦੇ ਜੀ।
ਅਸੀਂ ਉੱਦਾਂ ਦੇ ਹੀ ਆ ਜਿਹੋ ਜਿਹੇ ਬਾਹਰ ਉਹੋ ਜਿਹੇ ਇੱਥੇ।
ਪਰ ਤੁਸੀਂ ਵੀ ਤਾਂ ਪੂਰਾ ਘੁੰਮ ਕੇ ਆਏ ਹੋ, ਹਰ ਇੱਕ ਚੀਜ਼ ਆਬਜ਼ਰਵ ਕਰਕੇ
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਫਿਰ ਤੁਸੀਂ ਇੱਧਰ ਆਏ ਹੋ, ਤੁਸੀਂ ਦੁਨੀਆ ਦੇਖ ਲਈ ਪਹਿਲਾਂ।
ਹਾਂਜੀ ਹਾਂਜੀ, ਪਰ ਇੱਥੇ ਓਕੇ ਆ ਭਾਜੀ, ਇੱਥੇ ਓਕੇ ਹੈ ਜੀ।
ਹਾਂਜੀ,
mohali ਵੀ ਬਾਹਰ ਵਰਗਾ ਹੀ ਹੈ ਜੀ।
ਇੱਧਰ ਕਿੱਦਾਂ ਦੀ ਫੀਲਿੰਗ ਆਉਂਦੀ ਹੈ ਖੜ ਕੇ ਸ਼ਾਮੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ। ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਜੀ ਸਾਰਾ ਕੁਛ।
ਹੁਣ ਰੂਹ ਖੁਸ਼ ਹੈ ਅੰਦਰੋਂ?
ਬਿਲਕੁਲ ਜੀ, ਅੰਦਰੋਂ ਖੁਸ਼ ਹੈ ਜੀ, ਅੰਦਰੋਂ ਖੁਸ਼ ਹੈ ਜੀ।
ਅੰਦਰੋਂ ਖੁਸ਼ ਹੋ ਤੁਸੀਂ? ਹੁਣ ਦੋਨੋਂ ਭਰਾ, ਦੋਨੋਂ ਯਾਰ ਲੱਗੇ ਹੋ, ਲੋਕੀ ਵੀ ਆ ਰਹੇ, ਪਿਆਰ ਵੀ ਦੇ ਕੇ ਜਾਂਦੇ ਇੱਧਰ ਉੱਧਰ, ਰੌਣਕਾਂ ਵੀ ਕਾਫੀ ਲੱਗਦੀਆਂ ਨੇ।
ਬਸ ਜੀ ਇਹੀ ਖੁਸ਼ੀ ਹੈ ਜੀ। ਸਹੀ ਗੱਲ ਹੈ ਜੀ।
ਹੈਂ ਰੋਨੀ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਭਾਜੀ, ਕਿਆ ਕਹਿਣਾ ਚਾਹੂੰਗਾ ਵੀ ਪਿਆਰ ਹੈ ਜਾਏ ਰਹੇ, ਸਾਡੀ ਲਿਮੂਜ਼ੀਨ ਸਾਡੇ ਨਾਲ ਹੀ ਰਹੇ, ਬਸ ਇਹੀ ਹੈ।
ਕਹਿੰਦੇ ਕਿ ਯਾਰ ਨਾਲ ਹੋਣ ਤਾਂ ਫਿਰ ਤਾਂ ਕਹਿ ਰਹੇ ਕਿ ਸਾਰੀ ਚੀਜ਼ ਇੱਧਰ ਹੀ ਹੈ, ਵਲਾਇਤ ਵੀ ਇੱਧਰ, ਵਿਦੇਸ਼ ਵੀ, ਕੋਈ ਕੰਟਰੀ ਮਰਜ਼ੀ ਲਾ ਲਓ।
ਬਸ ਸਾਰਾ ਕੁਝ ਇੱਥੇ ਹੀ ਹੈ ਭਾਜੀ।
ਸਭ ਕੁਝ।
ਯਾਰੀ ਕਿੰਨੀ ਕੁ ਪੁਰਾਣੀ ਹੈ ਤੇ ਕੋਈ ਯਾਰੀ ਦਾ ਕਿੱਸਾ ਵੀ ਸੁਣਾ ਦਿਓ।
ਸਰ ਜੀ, ਨਮਕ ਪਾਣੀ ਦੱਸਿਓ ਤੁਸੀਂ ਜਰਾ ਜਿਹਾ, ਮੈਂ ਤਾਂ ਰੋਜ਼ ਹੀ ਚੈੱਕ ਕਰਨਾ, ਅੱਜ ਤੁਸੀਂ ਦੱਸਿਓ ਪਲੀਜ਼ ਕਿ ਕਿਹੋ ਜਿਹਾ, ਕਿਸੇ ਚੀਜ਼ ਦੀ ਕਮੀ ਪੇਸ਼ੀ ਇਹ ਦੱਸਿਓ ਜੀ।
ਪਰਫੈਕਟ ਆ ਬਾਈ, ਪਰਫੈਕਟ ਆ, ਬਿਲਕੁਲ ਘੈਂਟ ਆ, ਬਿਲਕੁਲ ਘੈਂਟ ਆ, ਪਰਫੈਕਟ ਆ। ਭਾਜੀ ਨੇ ਨਮਕ ਟੇਸਟ ਕਰਾਇਆ, ਮੈਨੂੰ ਲੱਗਦਾ ਨਮਕ, ਮਿਰਚ, ਮਸਾਲੇ ਸਭ ਘੈਂਟ ਆ, ਨਾ ਕੋਈ ਚੀਜ਼ ਵੱਧ ਆ ਨਾ ਕੋਈ ਚੀਜ਼ ਘੱਟ ਆ। ਮਤਲਬ ਜਿਹੜੇ ਘੱਟ ਖਾਣ ਦੇ ਸ਼ੌਕੀਨ ਨੇ ਉਹ ਵੀ ਖਾ ਸਕਦੇ ਨੇ, ਜਿਹੜੇ ਵੱਧ ਖਾਣ ਦੇ ਸ਼ੌਕੀਨ ਨੇ ਉਹਨਾਂ ਨੂੰ ਵੀ ਘੱਟ ਨਹੀਂ ਲੱਗਣਾ। ਰੋਨੀ ਜੀ, ਫਿਰ ਇੰਨੇ ਵਧੀਆ ਛੋਲੇ ਕੁਲਚੇ ਯਾਰ ਪਹਿਲੇ ਕਿਤੇ ਨਾ ਕਿਤੇ ਸਿੱਖੇ ਜ਼ਰੂਰ ਹੋਣਗੇ ਤੁਸੀਂ, ਇਹਨਾਂ ਨੇ ਸਿੱਖੇ ਹੋਣਗੇ।
ਨਹੀਂ ਭਾਜੀ।
ਨਹੀਂ ਨਹੀਂ ਵੀਰੇ ਨਹੀਂ, ਆਪਣਾ ਹੀ ਕੰਸੈਪਟ ਹੈ ਜੀ ਸਾਰਾ ਕੁਝ, ਇਹਦੀ ਨੌਲੇਜ ਹੈ ਸਾਰਾ ਕੁਝ, ਇਹ ਮਿਹਨਤ ਬਹੁਤ ਕਰਦਾ ਜੀ, ਇਹੋ ਜਿਹੀ ਗੱਲ ਨਹੀਂ।
ਭਾਈ ਸ਼ੁਰੂਆਤ ਕਿੱਦਾਂ ਹੋਈ ਛੋਲੇ ਕੁਲਚੇ ਬਣਾਉਣ ਦੀ? ਛੋਲੇ ਕੁਲਚੇ ਹੀ ਕਿਉਂ ਬਣਾਏ ਤੁਸੀਂ?
ਭਾਜੀ ਗਰਾਰੀ ਦਿਮਾਗ ਦੀ ਇਹ ਸੀਗੀ ਜੀ।
ਭਾਜੀ, ਸਾਡੀ ਤਾਂ ਗਰਾਰੀ ਜਦ ਵੀ ਰਹਿੰਦੀ ਹੈ, ਅਸੀਂ ਤਾਂ ਕਹਿੰਦੇ ਯਾਰ ਜਦ ਸਾਡੇ ਬੱਚੇ ਹੋਣਗੇ, ਇੱਕ ਦਾ ਨਾਮ ਰੱਖੂਗੇ ਬ੍ਰਾਂਡ, ਇੱਕ ਦੇ ਛੋਲੇ, ਇੱਕ ਦੇ ਕੁਲਚੇ, ਸਾਨੂੰ ਇਹ ਵੀ ਅੱਛਾ ਲੱਗਦਾ ਜੀ।
ਸਾਲਾ ਹਿੱਲ ਗਿਆ ਭਾਜੀ।
ਵਾਹ ਭਾਜੀ, ਇਹੀ ਸਾਡੇ ਦਿਮਾਗ 'ਚ ਆਇਆ ਜੀ, ਇਸ ਕਰਕੇ ਆਪਾਂ ਇਹੀ ਸੋਚਿਆ ਕਿ ਇਹੀ ਰੱਖਣਾ ਜੀ।
ਉਹ ਤੁਸੀਂ, ਮੈਂ ਤਾਂ ਭੁੱਲ ਹੀ ਗਿਆ, ਤੁਸੀਂ ਵਿਆਹ ਕਰਾਇਆ ਦੋਨਾਂ ਨੇ ਕਿ ਨਹੀਂ?
ਤੇ ਉਹ ਕਿਆ ਕਰਨਾ ਭਾਜੀ, ਇਹ ਭਾਈ ਨੇ ਕਰਾਇਆ ਹੋ ਜੀ ਬੱਚਾ ਨਾ, ਇੱਕ ਛੋਟਾ ਜਿਹਾ ਬਹੁਤ ਪਿਆਰਾ ਬੱਚਾ, ਕਿਊਟ ਜਿਹਾ। ਤੇ ਭਾਜੀ ਮੈਂ ਸੋਚਿਆ ਨਹੀਂ ਜੀ, ਮੈਂ ਸਲਮਾਨ ਖਾਨ ਵਾਂਗੂ ਹੀ ਰਹਿਣਾ
ਅੱਛਾ ਅੱਛਾ, ਪਰਸਨੈਲਿਟੀ ਵੀ ਭਾਈ ਦੀ ਸਲਮਾਨ ਖਾਨ ਵਰਗੀ ਹੈ, ਬਸ ਥੋੜਾ 19-21 ਦਾ ਫਰਕ ਹੋ ਸਕਦਾ।
ਬੋਡੀ 'ਚ।
ਰੋਨੀ ਜੀ, ਸ਼ੌਂਕ ਸੀਗਾ ਪਹਿਲਾਂ
ਵਾਹ ਹੋ ਗਏ ਭਾਜੀ, ਹੋ ਗਏ ਵੀਰ ਜੀ, ਹੋ ਗਏ।
ਹਾਂਜੀ
ਕੁਕਿੰਗ ਦਾ?
ਹਾਂਜੀ ਭਾਜੀ, ਸ਼ੁਰੂਆਤ ਤਾਂ ਇੱਥੋਂ ਹੀ ਹੋਈ ਸੀ ਜੀ ਕੁਕਿੰਗ ਤੇ, ਫਿਰ ਉਹਦੇ ਬਾਅਦ ਡਰਾਈਵਿੰਗ ਲਾਈਨ ਚਲੇ ਗਏ, ਫਿਰ ਕੈਟਰਿੰਗ ਖੇਲੀ, ਫਿਰ ਠੇਕੇਦਾਰ ਵੀ ਬਣੇ ਜੀ ਦਿੱਲੀ 'ਚ ਲక్ష్ਮੀ ਨਗਰ, ਉਧਰ ਦੀ ਵੀ ਕੈਟਰਿੰਗ ਖੇਲੀ, ਕੇਸ ਵਾਲੋਂ ਕੀ ਕੇਸ ਕੈਟਰਸ ਹੈਗਾ ਦਿੱਲੀ 'ਚ ਨੰਬਰ 1।
ਕੀ ਕੀ ਕੀਤਾ ਜ਼ਿੰਦਗੀ ਦੇ ਵਿੱਚ, ਕਿੱਥੋਂ ਸ਼ੁਰੂਆਤ ਹੋਈ ਕੈਰੀਅਰ ਦੀ? ਅੱਛਾ, ਹਾਂ ਹਾਂ
ਐਂਡ ਇੱਥੇ ਫੋਰ ਸੀਜ਼ਨ ਦੀ ਖੇਲੀ ਜੀ ਭਾਜੀ, ਫੋਰ ਸੀਜ਼ਨ ਨੰਬਰ 1 ਹੈ ਜੀ ਪੰਜਾਬ ਦਾ, ਤੁਹਾਨੂੰ ਪਤਾ ਹੀ ਹੋਣਾ।
ਹਾਂ ਹਾਂ
ਹਾਂਜੀ, ਇਹਨਾਂ ਦੀ ਕੈਟਰਿੰਗ ਖੇਲੀ ਭਾਜੀ, ਫਿਰ ਉਧਰੋਂ ਥੋੜੀ ਬਹੁਤ ਨੌਲੇਜ ਆਈ, ਅੱਛਾ ਨੌਲੇਜ ਆਈ।
ਹਾਂ
ਫਿਰ ਜੀ ਕੈਟਰ ਵਾਲੇ ਨਹੀਂ ਕਿਸੇ ਨੇ ਬੰਦੇ ਨੇ ਮੈਨੂੰ ਬਾਹਰ ਭੇਜਿਆ ਤਾ 2001 16 ਜੂਨ ਨੂੰ ਸਾਊਦੀ ਅਰਬ ਰਿਹਾ ਜੀ ਮੈਂ 4 ਸਾਲ।
ਹਾਂ, ਅੱਛਾ ਅੱਛਾ ਅੱਛਾ,
ਹਾਂਜੀ, ਤੇ ਓਨਰ ਅੱਛਾ ਸੀਗਾ ਸਾਰਾ ਕੁਝ। ਫਿਰ ਉਹਦੇ ਬਾਅਦ ਭਾਜੀ ਦੁਬਈ ਗਿਆ ਮੈਂ, ਫਿਰ ਆਬੂ ਦੁਬਈ ਗਿਆ, ਥੋੜੀ ਨੌਲੇਜ ਲਈ ਬਾਹਰਲੇ ਖਾਣੇ ਦੀ ਸਾਰਾ ਕੁਝ।
ਹਾਂ,
ਤੇ ਬਾਹਰਲਾ ਵੀ ਭਾਜੀ ਪਰਮਾਤਮਾ ਨੇ ਚਾਹਾ ਤਾਂ ਕਰਦੇ ਹਾਂ ਅਗਲੇ ਸਾਲ ਤੱਕ ਕਰਾਂਗੇ ਕੁਝ ਨਾ ਕੁਝ।
ਅੱਛਾ, ਮਤਲਬ ਕਿ ਬਾਹਰਲਾ ਵੀ ਖਾਣਾ ਹੌਲੀ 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 ਸਾਰੇ ਜ਼ਾਇਕੇ ਇੱਧਰ ਮਿਲ ਸਕਦੇ ਆ।
ਇੱਥੇ ਹੀ ਹੋ ਜਾਣਾ ਜੀ, ਰੇੜੀਆਂ ਜੀ ਹੋ ਜਾਣੀਆਂ, ਇੱਥੇ ਹੀ ਮਿਲਣਗੇ ਜੀ, ਹੋਟਲ ਨਹੀਂ ਜਾਊਗਾ ਕੋਈ, ਸਾਰਾ ਕੁਝ ਇੱਥੇ ਹੀ ਮਿਲ ਜਾਣਾ ਸਰ।
ਚਲੋ ਪਰਮਾਤਮਾ ਕਰੇ ਤੁਸੀਂ ਇਦਾਂ ਹੀ ਅੱਗੇ ਵਧੋ।
ਹਾਂਜੀ
ਤੁਹਾਨੂੰ ਦੇਖ ਕੇ ਦੁਆਬੇ ਦੇ ਨੌਜਵਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਲੱਗੇ ਕਿ ਇੱਥੇ ਵੀ ਕੁਝ ਹੈਗਾ, ਕਿਉਂਕਿ ਕਈ ਨੌਜਵਾਨ ਤਾਂ ਇਹ ਸੋਚਦੇ ਨੇ ਕਿ ਇੱਥੇ ਕੁਝ ਨਹੀਂ ਹੈਗਾ, ਜੌਬ ਓਪਰਚੁਨਿਟੀ ਨਹੀਂ ਹੈਗੀ, ਕੰਮ ਤੁਸੀਂ ਛੋਟਾ ਕਰ ਨਹੀਂ ਸਕਦੇ, ਵੱਡੇ ਦਾ ਬਿਜ਼ਨਸ ਨਹੀਂ ਹੈ, ਬਜਟ ਨਹੀਂ ਹੈਗਾ ਬਿਜ਼ਨਸ ਕਰਨ ਦਾ।
ਸਹੀ ਗੱਲ, ਸਹੀ ਗੱਲ।
ਤੇ ਕੀ ਲੱਗਦਾ ਕਿ ਆਖਰ ਉਹ ਸੋਚ ਬਦਲਣ ਨੂੰ ਕਿੰਨਾ ਸਮਾਂ ਲੱਗ ਜਾਣਾ?
ਸਭ ਕੁਝ ਆ ਭਾਜੀ, ਜੇ ਸੋਚ ਸਹੀ ਹੈ ਤਾਂ ਸਭ ਕੁਝ ਇੱਥੇ ਹੀ ਹੈ ਜੀ।
ਤੁਸੀਂ ਵੀ ਪਹਿਲਾਂ ਸ਼ੁਰੂਆਤ ਕੀਤੀ, ਤੁਸੀਂ ਚੰਡੀਗੜ੍ਹ ਆਏ, ਦਿੱਲੀ ਗਏ, ਦਿੱਲੀ ਤੋਂ ਦੁਬਈ ਗਏ, ਦੁਬਈ ਤੋਂ ਵਾਪਸ ਆਏ, ਫਿਰ ਜਾ ਕੇ ਤੁਹਾਨੂੰ ਮੈਨੂੰ ਲੱਗਦਾ ਕਿ ਇਹ ਪਤਾ ਲੱਗਾ ਕਿ ਸਭ ਚੀਜ਼ ਇੱਧਰ ਹੀ ਹੈ, ਵਲਾਇਤ ਵੀ ਇੱਧਰ ਹੀ ਹੈ, ਅਮਰੀਕਾ, ਕੈਨੇਡਾ, ਯੂਰਪ ਸਭ ਇੱਧਰ ਹੀ ਹੈ।
ਉਹ ਨਿਹੰਗ ਸਿੰਘ ਕਹਿੰਦੇ ਹੁੰਦੇ ਨਾ ਜੀ, ਇੱਥੇ ਹੀ ਕੈਨੇਡਾ ਤੇ ਇੱਥੇ ਹੀ ਅਮਰੀਕਾ, ਇੱਥੇ ਹੀ ਹੈ ਜੀ। ਵਾਕਈ ਸੱਚੀਆਂ ਗੱਲਾਂ ਆ ਜੀ।
ਦੇਖੋ, ਤੁਸੀਂ ਦੋਨੋਂ ਆਪਣੇ ਕੰਮ ਦੇ ਮਾਹਰ ਰਹੇ ਹੋ, ਪੈਸਾ ਵੀ ਤੁਸੀਂ ਵਾਧੂ ਕਮਾਇਆ ਹੋਣਾ, ਪਰ ਜਿਹੜੀ ਇੱਧਰ ਕਮਾਈ ਹੋ ਰਹੀ ਹੈ ਇਹਦੇ 'ਚ ਤੇ ਉਹਦੇ 'ਚ ਫਰਕ ਕੀ ਹੈ?
ਬਿਲਕੁਲ।
ਭਾਜੀ, ਉਧਰ ਦੀ ਕਮਾਈ ਬਚਦੀ ਨਹੀਂ ਸੀਗੀ ਜੀ, ਇੱਥੇ ਦੀ ਬਚਦੀ ਹੈ, ਕਿਉਂਕਿ ਆਪਾਂ ਇੱਥੇ ਕੰਮ ਕਰ ਰਹੇ ਜੀ, ਮਿਹਨਤ 24 ਘੰਟੇ ਵੀ ਲੱਗ ਜਾਂਦੇ ਸਾਨੂੰ।
ਉੱਥੇ ਪੁੱਠੇ ਕੰਮ ਜ਼ਿਆਦਾ।
ਹਾਂਜੀ, ਤੇ ਇਹ ਜੀ ਗੱਲ ਨਹੀਂ, ਇੱਥੇ ਆਪਣਾ ਕੰਮ ਹੈ ਤਾਂ ਬਚਾ ਲੈਂਦੇ ਜੀ। ਔਰ ਸੈਟੀਸਫੈਕਸ਼ਨ ਦਾ
ਸੈਟੀਸਫੈਕਸ਼ਨ ਕਿੰਨੀ ਰਹਿੰਦੀ ਹੈ ਪੂਰਾ ਦਿਨ ਕੰਮ ਕਰਨ ਤੋਂ ਬਾਅਦ ਸ਼ਾਮੀ ਜਦੋਂ ਆਈਸਕ੍ਰੀਮ ਖਾਣ ਜਾਂਦੇ ਹੋ ਤਾਂ?
ਭਾਜੀ ਫੇਰ ਤਾਂ ਬਹੁਤ ਰਿਲੈਕਸ ਮਿਲਦਾ ਸੀ, ਕਹਿੰਦਾ ਵੀ ਬਹੁਤ ਹੈ, ਪਰਮਾਤਮਾ ਦੇ ਰਿਹਾ, ਠੀਕ ਹੈ।
ਬਸ ਹੋ ਗਿਆ ਭਾਜੀ।
ਸਟਾਰਟਿੰਗ ਕੰਮ ਹੈ ਭਾਜੀ, ਸਾਰਾ ਕੁਝ ਸੈੱਟ ਪੈ ਜਾਣਾ।
ਕਦੀ ਕਦੇ ਪਹਿਲੇ ਸੋਚਿਆ ਸੀ ਜਦੋਂ ਬਾਹਰ ਗਏ ਸੀ, ਪਰਮਾਤਮਾ ਕਿੱਥੇ ਫਸਾਤਾ, ਕੀ ਕਰਾਏਗਾ ਜ਼ਿੰਦਗੀ ਦੇ ਵਿੱਚ? ਕਦੇ ਕਦੇ ਮਲਾਲ ਨਹੀਂ ਕੀਤਾ ਰੱਬ ਨਾਲ?
ਜਿੱਲੇ ਡਰਾਈਵਰੀ ਕਰਦੇ ਸੀ,
ਭਾਜੀ ਉਸ ਟਾਈਮ ਅਕਲ ਹੀ ਨਹੀਂ ਸੀਗੀ ਜੀ, ਹੋਰ ਕਿਆ, ਘਰ ਦੇ ਸਮਝਾਉਂਦੇ ਸੀਗੇ ਚਲੋ।
ਹੈ?
ਡਰਾਈਵਰੀ ਕਰਦੇ ਇਹ ਗੱਲਾਂ ਸੋਚਦਾ ਹੁੰਦਾ ਸੀ ਮੈਂ, ਕਿੱਥੇ ਫਸ ਗਏ।
ਅੱਛਾ, ਡਰਾਈਵਰੀ ਲਾਈਨ ਤਾਂ ਕਹਿੰਦੇ ਬੜੀ ਕੱਬੀ ਹੈ, ਉਹਦਾ ਤਾਂ ਮਿੰਟ ਦਾ ਪਤਾ ਨਹੀਂ ਹੁੰਦਾ।
ਪਰ ਭਾਜੀ ਬਹੁਤ ਟਾਈਮ।
ਭਾਜੀ ਦੋ ਤਾਂ ਯਮਰਾਜ ਆ ਗਏ ਸੀਗੇ, ਦੋ ਦੋ ਵਾਰ ਮੇਰੀ ਖਿੜਕੀ ਦੇ ਨਾਲ ਦੌੜ ਰਹੇ ਸੀ ਜੀ ਐ। ਮੈਂ ਕਿਹਾ ਭਾਈ ਮਾਫ ਕਰ ਦੇ। ਫਿਰ ਮੈਂ ਸੋਚਿਆ ਭਾਜੀ ਨਹੀਂ, ਡਰਾਈਵਿੰਗ ਨਹੀਂ ਕਰਨੀ, ਇੱਥੇ ਵੀ ਖਾਈ ਤੇ ਇੱਥੇ ਵੀ ਖਾਈ। ਮੈਂ ਉੱਧਰ ਦੇਖਾ ਉੱਧਰ ਯਮਰਾਜ, ਇੱਥੇ ਦੇਖਾ ਜੇ ਉੱਥੇ ਯਮਰਾਜ। ਮੈਂ ਕਿਹਾ ਨਹੀਂ।
ਹੁਣ ਪੰਜਾਬ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਲਾਣਾ ਚਾਹੁੰਦੇ ਹੋ, ਜਿਹੜੇ ਕਹਿ ਰਹੇ ਕਿ ਚੰਗੇ ਪੜ੍ਹੇ ਲਿਖੇ ਨੇ?
ਇਹ ਕਿੰਨੇ ਇੱਕ ਭਾਜੀ, ਇੱਕ ਪੈਕ ਭਾਈ ਤੁਹਾਡੀ?
ਪੰਜਾਬ ਦੇ ਨੌਜਵਾਨ ਜਿਹੜੇ ਚੰਗੇ ਪੜ੍ਹੇ ਲਿਖੇ ਨੇ ਭਾਜੀ, ਉਹ ਸੋਚ ਰਹੇ ਆ, ਡਿਪਰੈਸ਼ਨ ਦੇ ਵਿੱਚ ਜਾ ਰਹੇ, ਕਹਿ ਰਹੇ ਕਿ ਕੋਈ ਓਪਰਚੁਨਿਟੀ ਨਹੀਂ ਹੈਗੀ ਇੱਥੇ, ਕੋਈ ਕੰਮ ਨਹੀਂ ਹੈਗਾ, ਕੀ ਕਰੀਏ?
ਸਹੀ ਗੱਲ ਆ ਭਾਜੀ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕੁਝ?
ਬੋਲ ਬੋਲ।
ਹੁਣ ਬਿਜ਼ੀ ਹੋ ਗਿਆ ਕੰਮ, ਨਾਲ ਨਾਲ ਹੀ ਬਟਰ ਪਾਤਾ, ਨਾਲ ਪਾਤੇ ਗੰਡੇ। ਕੱਲੀ ਕੱਲੀ ਚੀਜ਼ ਦਿਖਾਵਾਂਗੇ ਤੁਹਾਨੂੰ, ਤੁਸੀਂ ਘਰ ਬਹਿ ਕੇ ਵੀ ਬਣਾ ਸਕਦੇ ਹੋ, ਪਰ ਇਹ ਟੇਸਟ ਤੁਹਾਨੂੰ ਇੱਥੇ ਹੀ ਮਿਲਣਾ। ਭਾਜੀ ਫਿਰ ਦੁਬਾਰਾ ਕਿਉਂ ਪਾ ਰਹੇ ਹੋ ਅਨੀਅਨਸ?
ਭਾਜੀ ਕੁਲਚੇ ਇਹਦੇ 'ਚ ਹੀ ਲੱਗਣੇ ਜੀ ਹੁਣ।
ਅੱਛਾ, ਹੁਣ ਕੁਲਚੇ ਵੀ ਇਹਦੇ ਵਿੱਚ ਲੱਗਣਗੇ।
ਮਿਰਚਾਂ ਨਿੰਬੂ। ਹਾਂਜੀ ਹਾਂਜੀ।
ਤੇ ਬਿਲਕੁਲ ਦੇਖ ਸਕਦੇ ਹੋ। ਭਾਜੀ, ਪੰਜਾਬ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਚੰਗੇ ਪੜ੍ਹੇ ਲਿਖੇ ਨੇ, ਉਹ ਕਹਿੰਦੇ ਕਿ ਓਪਰਚੁਨਿਟੀ ਨਹੀਂ ਹੈਗੀ।
ਹਾਂ ਭਾਜੀ, ਗਾਲਾਂ ਹੀ ਕੱਢਣਗੇ ਜੀ ਸਾਰੇ।
ਨਹੀਂ, ਉਹਨਾਂ ਨੂੰ ਕੋਈ ਕਹਿਣਾ ਚਾਹੋਗੇ ਕਿ ਇਹ ਕੰਮ ਕਰਕੇ ਵੀ ਛੋਟਾ ਕੋਈ ਵੀ ਛੋਟਾ ਬਿਜ਼ਨਸ ਕਰਕੇ ਵੀ ਤੁਸੀਂ ਜ਼ਿੰਦਗੀ ਜਿਹੜੀ ਹੈ ਆਪਣੀ ਚਲਾ ਸਕਦੇ ਹੋ?
ਇਹਨੂੰ ਪੁੱਛੋ ਇਹਨੂੰ।
ਹੈ ਰੋਨੀ ਭਾਜੀ, ਪੰਜਾਬ ਦੇ ਨੌਜਵਾਨਾਂ ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਕਹਿੰਦੇ ਕਿ ਜੌਬ ਦੀ ਓਪਰਚੁਨਿਟੀ ਨਹੀਂ ਹੈਗੀ, ਸਾਨੂੰ ਬਾਹਰ ਹੀ ਜਾਣਾ, ਉਹਨਾਂ ਨੂੰ ਕੋਈ ਮੈਸੇਜ ਲਾਣਾ ਚਾਹੋਗੇ?
ਹਾਂਜੀ ਭਾਜੀ। ਹਾਂਜੀ ਹਾਂਜੀ ਭਾਈ ਦੇਖੋ, ਜੌਬ ਤਾਂ ਹੈਗੀ ਆ ਬਹੁਤ, ਬਸ ਮਿਹਨਤ ਕਰਨੇ ਵਾਲਾ ਮਿਲਣਾ ਚਾਹੀਦਾ ਵੀ ਮਿਹਨਤ ਕਰੋ, ਸਾਰਾ ਕੁਝ ਆਪਣੇ ਇੰਡੀਆ 'ਚ ਹੈਗਾ ਜੀ। ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ, ਬਾਹਰ ਵੀ ਜਾ ਕੇ ਦੇਖੋ, ਹਰ ਬੰਦੇ ਦਾ ਸ਼ੌਕ ਹੁੰਦਾ ਜੀ, ਸਾਨੂੰ ਵੀ ਸ਼ੌਕ ਸੀਗਾ, ਅਸੀਂ ਵੀ ਗਏ, ਲੇਕਿਨ ਭਾਜੀ ਪਤਾ ਚੱਲ ਜਾਂਦਾ ਫਿਰ ਉੱਥੇ ਹੀ ਰਹਿ ਕੇ ਵੀ ਕਿਆ ਹੈ ਕਿਆ ਨਹੀਂ ਹੈ।
ਹਾਂ ਹਾਂ
ਲੇਕਿਨ ਜੋ ਆਪਣੀ ਇੰਡੀਆ 'ਚ ਹੈਗਾ ਭਾਜੀ, ਉਹ ਕਿਤੇ ਨਹੀਂ ਹੈ ਜੀ। ਘਰ ਦੇ ਨਾਲ ਸਾਰੇ ਬੰਦੇ ਨਾਲ ਆਪਣੇ ਯਾਰ ਦੋਸਤ ਜੀ, ਸਾਰੇ ਰਿਸ਼ਤੇਦਾਰ, ਉਹ ਕਿੱਥੇ ਬਾਹਰ ਭਾਜੀ।
ਹਾਂ
ਮੈਨੂੰ ਹੋ ਗਿਆ ਜੀ 5-6 ਵਾਰ ਹੋਮ ਸਿਕ ਵੀ ਘਰੇ ਜਾਣਾ।
ਹਾਂ
ਇਹ ਭਾਜੀ ਫਿਰ ਮਜਬੂਰੀ ਹੁੰਦੀ ਜੀ, 2 ਸਾਲ ਕੰਟਰੈਕਟ ਹੁੰਦਾ, ਸਾਰਾ ਕੁਝ ਫਸ ਜਾਂਦਾ ਬੰਦਾ।
ਹਾਂ।
ਇੱਥੇ ਕਿਆ ਭਾਜੀ, ਜਦ ਦਿਲ ਕਰਦਾ ਜਦ ਹੀ ਚਲੇ ਜਾਂਦੇ ਜੀ ਆਪਾਂ ਘਰੇ।
ਤੇ ਆਖਰ ਦੇ ਵਿੱਚ ਤੁਸੀਂ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਆ ਉਹਨਾਂ ਨੂੰ ਕੀ ਮੈਸੇਜ ਲਾਣਾ ਚਾਹੋਗੇ, ਕਿੱਥੇ ਆ ਸਕਦੇ ਆ, ਕਿੱਥੇ ਮਿਲ ਸਕਦੇ ਆ ਇਹਨਾਂ ਨੂੰ ਖਾਣ ਨੂੰ ਇਹ ਛੋਲੇ ਕੁਲਚੇ?
ਭਾਈ ਇਹ 3 mohali ਦੀ 3B2 ਦੇ ਮਾਰਕੀਟ ਬਿਲਕੁਲ ਆਪੋਜ਼ਿਟ, ਗੁਰਦੁਆਰਾ ਸਾਹਿਬ ਦੇ ਬਿਲਕੁਲ ਅੱਗੇ ਜੀ।
ਬਿਲਕੁਲ 3B2 ਤਾਂ ਕਹਿੰਦੇ ਕਿ ਹੌਟਸਪੌਟ ਹੈਗਾ mohali ਦਾ, ਉਸੇ ਹੌਟਸਪੌਟ ਤੇ ਭਰਾ ਹੁਣੀ ਖੜੇ ਨੇ। ਔਰ ਯਾਰੀ ਦੇਖ ਸਕਦੇ ਹੋ ਕਾਫੀ ਪੁਰਾਣੀ ਹੈਗੀ ਹੈ, ਕਈ ਲੋਕੀ ਤਾਂ ਇਹਨਾਂ ਨੂੰ ਜੈ ਵੀਰੂ ਵੀ ਕਹਿੰਦੇ ਨੇ। ਪਰ ਇਹ ਦੇਖ ਸਕਦੇ ਹੋ ਦੁਆਬੇ ਦੇ ਨੌਜਵਾਨ, ਦੁਆਬੇ ਦੇ ਵਿੱਚ ਕਹਾਵਤ ਹੈਗੀ ਹੈ, ਕਹਿੰਦੇ ਕਿ ਚੜ੍ਹ ਕੇ ਜਹਾਜ਼ਾਂ ਦੇ ਵਿੱਚ ਉੱਡ ਕੇ ਜਲੰਧਰੀਏ। ਇਹ ਦੁਆਬੇ ਦੇ ਵਿੱਚ ਜਲੰਧਰ ਦਾ ਇਹ ਜਿਹਾ ਏਰੀਆ ਹੈਗਾ ਪਿੰਡਾਂ ਦਾ, ਜਿਹਦੇ ਪਿੰਡਾਂ ਦੇ ਵਿੱਚ ਪਿੰਡਾਂ ਦੇ ਪਿੰਡ ਬਾਹਰ ਗਏ ਹੋਏ ਨੇ। ਕੋਈ ਇੰਗਲੈਂਡੀਏ ਵਸਦੇ ਨੇ, ਕੋਈ ਅਮਰੀਕਾ ਗਏ ਹੋਏ ਨੇ, ਕੋਈ ਕੈਨੇਡਾ ਗਏ ਹੋਏ ਨੇ। ਪਰ ਨੌਜਵਾਨਾਂ ਦੇ ਵਿੱਚ ਬਾਹਰ ਜਾਣ ਨੂੰ ਲੈ ਕੇ ਕਰੇਜ਼ ਜਿੱਥੇ ਬਹੁਤ ਜ਼ਿਆਦਾ ਹੈਗਾ, ਪਰ ਉੱਥੇ ਦੀਆਂ ਹੀ ਖਬਰਾਂ ਡੇਲੀ ਆਉਂਦੀਆਂ ਨੇ ਕਿ ਕਦੇ ਕੈਨੇਡਾ ਤੋਂ ਡਿਪੋਰਟ ਕੀਤਾ ਜਾ ਰਿਹਾ ਸਟੂਡੈਂਟਸ ਨੂੰ, ਕਦੇ ਕੋਈ ਹੋਰ ਕੰਟਰੀ ਤੋਂ ਡਿਪੋਰਟ ਕੀਤਾ ਜਾ ਰਿਹਾ। ਤੇ ਕੈਨੇਡਾ ਜਾ ਕੇ ਜਾਂ ਫਿਰ ਹੋਰ ਕੰਟਰੀਆਂ ਜਾ ਕੇ 40-40 50-50 ਲੱਖ ਤੁਸੀਂ ਖਰਚਦੇ ਹੋ, ਜ਼ਮੀਨੇ ਗਹਿਣੇ ਰੱਖਦੇ ਹੋ, ਉਸ ਤੋਂ ਬਾਅਦ ਮਹੀਨੇ ਬਾਅਦ ਜਾ ਕੇ ਕਹਿੰਦੇ ਹੋ ਸਾਨੂੰ ਹੋਮਸਿਕ ਫੀਲ ਹੋ ਰਿਹਾ, ਸਾਡਾ ਦਿਲ ਨਹੀਂ ਲੱਗ ਰਿਹਾ, ਜਾਂ ਸਾਨੂੰ 16-16 ਘੰਟੇ ਸ਼ਿਫਟਾਂ ਕਰਨੀਆਂ ਪੈ ਰਹੀਆਂ ਨੇ। ਤਾਂ ਤੁਸੀਂ ਕੁਝ ਨਾ ਕੁਝ ਆਪਣਾ ਛੋਟਾ ਵੈਂਚਰ ਵੀ ਸ਼ੁਰੂ ਕਰ ਸਕਦੇ ਹੋ। ਤੁਸੀਂ ਛੋਟੇ ਤੋਂ ਜ਼ੀਰੋ ਤੋਂ ਸ਼ੁਰੂਆਤ ਵੀ ਕਰ ਸਕਦੇ ਹੋ, ਸ਼ਾਇਦ ਜ਼ੀਰੋ ਤੋਂ ਤੁਸੀਂ ਹੀਰੋ ਵੀ ਬਣ ਸਕਦੇ ਹੋ। ਦੇਰ ਤਾਂ ਕਾਫੀ ਹੋ ਗਈ ਸੀਗੀ ਔਰ ਜਿਸ ਤਰ੍ਹਾਂ ਦੇ ਨਾਲ ਬਣ ਰਹੇ ਸੀਗੇ ਉਸ ਟਾਈਮ ਵੀ ਖਾਣ ਦਾ ਕਾਫੀ ਮਨ ਕਰ ਰਿਹਾ ਸੀ। ਤੇ ਹੁਣ ਕਾਫੀ ਲੋਕ ਵੀ ਉੱਧਰ ਖੜੇ ਸੀਗੇ ਤੇ ਲੋਕਾਂ ਤੋਂ ਬਾਅਦ ਹੁਣ ਸਾਡਾ ਵੀ ਨੰਬਰ ਲੱਗਿਆ। ਤੇ ਦੇਖ ਸਕਦੇ ਹੋ ਛੋਲੇ ਦੇਖ ਸਕਦੇ ਹੋ। ਹਾਲਾਂਕਿ ਤੁਸੀਂ ਛੋਲੇ ਕੁਲਚੇ ਖਾਓਗੇ ਨਾ ਤਾਂ ਤੁਹਾਨੂੰ ਛੋਲੇ ਟਾਈਪ ਨਹੀਂ ਹੁੰਦੇ, ਜਿਹਨੂੰ ਅਸੀਂ ਪੰਜਾਬੀ 'ਚ ਮਟਰ ਜੇ ਵੀ ਕਹਿ ਦਿੰਦੇ, ਕਹਿੰਦੇ ਮਟਰ ਜੇ ਉਹ ਸਸਤੇ ਜਿਹੇ ਹੁੰਦੇ ਆ ਕਿ ਅੱਜ ਕੱਲ੍ਹ ਜ਼ਿਆਦਾ ਲੋਕੀ ਉਹ ਯੂਜ਼ ਕਰਦੇ ਆ। ਪੰਜਾਬੀ ਬੰਦੇ ਕੋਲ ਆਉਂਗੇ 10-20 ਬੇਸ਼ੱਕ ਵੱਧ ਲੈ ਲੈਣਗੇ, ਪਰ ਤੁਹਾਨੂੰ ਚੀਜ਼ ਟੌਪ ਦੀ ਖਿਲਾਉਣਗੇ। ਤੇ ਹੁਣ ਦੇਖ ਕੇ ਮੈਨੂੰ ਵਧੀਆ ਤਾਂ ਬਹੁਤ ਲੱਗ ਰਿਹਾ, ਪਰ ਖਾ ਕੇ ਦੇਖਦਾ ਹੁਣ।
ਮੈਂ ਕਹਿੰਦਾ ਘੈਂਟ, ਇਸ ਤੋਂ ਵਧੀਆ ਛੋਲੇ ਕੁਲਚੇ ਮੈਂ ਕਦੇ ਨਹੀਂ ਖਾਧੇ। ਔਰ ਛੋਲੇ ਕੁਲਚੇ ਖਾਣ ਤੋਂ ਬਾਅਦ ਨਾ ਮਾੜਾ ਜਿਹਾ ਮੂੰਹ ਕਰਾਰਾ ਹੋ ਜਾਵੇ, ਓਏ ਹੋਏ ਹੋਏ ਹੋਏ, ਘੈਂਟ। ਤੇ 3b2 mohali ਪਹੁੰਚੇ ਸੀ ਭਾਜੀ ਹੋਰਾਂ ਕੋਲੋਂ। ਛੋਲੇ ਕੁਲਚੇ ਅਗਰ ਤੁਸੀਂ ਖਾਣੇ ਆ ਤਾਂ ਇੱਕ ਵਾਰੀ ਵਿਜ਼ਿਟ ਇੱਥੇ ਜ਼ਰੂਰ ਕਰਿਓ। ਅਸੀਂ ਉੱਦਾਂ ਨਹੀਂ ਕਹਿ ਰਹੇ ਕਿ ਤੁਹਾਨੂੰ ਕਿ ਉੱਦਾਂ ਤੁਸੀਂ ਆਇਓ ਤੇ ਖਾ ਕੇ ਜਾਇਓ, ਪਰ ਅਸਲ ਛੋਲੇ ਕੁਲਚੇ ਦਾ ਸਵਾਦ ਲੈਣੇ ਆ। ਇਹ ਪੰਜਾਬੀ ਭਰਾ ਨੇ ਸਟਰਗਲ ਕਰਕੇ ਇੱਧਰ ਪਹੁੰਚੇ ਨੇ, ਧੱਕੇ ਖਾ ਕੇ ਦਿਨ ਰਾਤ ਡਰਾਈਵਿੰਗ ਵੀ ਕੀਤੀ, ਦੁਬਈ 'ਚ ਵੀ ਦਿਹਾੜੀਆਂ ਕੀਤੀਆਂ, ਕਰਕੇ ਆਪਣਾ ਕੰਮ ਕੀਤਾ ਇਹਨਾਂ ਨੇ। ਇੱਦਾਂ ਦੇ ਨੌਜਵਾਨਾਂ ਨੂੰ ਜ਼ਰੂਰ ਜਿਹੜਾ ਸਪੋਰਟ ਕਰਿਆ ਕਰੋ, ਕਿਉਂਕਿ ਇਹ ਪੰਜਾਬ ਦੇ ਨੌਜਵਾਨਾਂ ਦੇ ਲਈ ਜਿਹੜੇ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ, ਨਸ਼ਿਆਂ ਦੇ ਵਿੱਚ ਪੈ ਰਹੇ ਨੇ, ਗੈਂਗਸਟਰਵਾਦ ਦਾ ਸ਼ਿਕਾਰ ਹੋ ਰਹੇ ਨੇ, ਉਹ ਵੀ ਸਹੀ ਰਾਹ ਤੇ ਤੁਰਨ, ਕੁਝ ਕਰਨ ਤੇ ਉਹਨਾਂ ਦਾ ਵੀ ਭਲਾ ਹੋਵੇ। ਤੇ ਸਾਰੀਆਂ ਤਸਵੀਰਾਂ 3b2 mohali ਦੀਆਂ ਨੇ, ਤੇ ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਜ਼ਰੂਰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ।